ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਅੱਠ ਸਿਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਚਾਰ ਚਾਰ ਕੁੰਡੇ ਗਿਣਦੇ ਹੋਏ ਇੱਕ ਕੁੰਡਾ ਵੱਧ ਰੱਖਣਾ ਵਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ, ਅੱਠ ਸਿਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਇੱਥੋਂ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾ ਲੈਣਾ, ਤਿੰਨ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬਣਾ ਲੈਣੇ। ਅਗਲੇ ਇੱਕ ਕੁੰਡੇ ਤੇ ਡਿਜ਼ਾਈਨ ਬਣਨਾ, ਸਾਈਡ ਤੋਂ ਦੀ ਸਿਲਾਈ ਨੂੰ ਇਸ ਤਰੀਕੇ ਨਾਲ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਦੁਬਾਰਾ ਫਿਰ ਇਸੇ ਕੁੰਡੇ ਨੂੰ ਪਿੱਛਿਓਂ ਦੀ ਦੁਬਾਰਾ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ 'ਚ ਬਣਾਉਣਾ, ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਹੋ ਗਏ, ਚੌਥੇ ਕੁੰਡੇ ਤੇ ਡਿਜ਼ਾਈਨ ਬਣਨਾ, ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਇਸੇ ਕੁੰਡੇ ਨੂੰ ਫਿਰ ਪਿੱਛਿਓਂ ਦੀ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ, ਤਿੰਨ ਕੁੰਡੇ ਸਿੱਧੇ ਬਣਾ ਲੈਣੇ, ਚੌਥੇ ਕੁੰਡੇ ਤੇ ਡਿਜ਼ਾਈਨ ਬਣਨਾ। ਇਹ ਮੈਂ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਪਹਿਲੀ ਸਿਲਾਈ ਦੇ ਲਾਸਟ ਵਿੱਚ ਆਹ ਕੁੰਡੇ ਤੇ ਡਿਜ਼ਾਈਨ ਬਣ ਗਿਆ। ਲਾਸਟ ਵਿੱਚ ਚਾਰ ਕੁੰਡੇ ਆ, ਤਿੰਨ ਕੁੰਡੇ ਸਿੱਧੇ ਬਣਾ ਲੈਣੇ, ਐਕਸਟਰਾ ਕੁੰਡਾ ਵੀ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾ ਲੈਣਾ, ਇੱਕ, ਦੋ, ਤਿੰਨ। ਇਹ ਐਕਸਟਰਾ ਕੁੰਡਾ ਛੱਡ ਕੇ ਤਿੰਨ ਕੁੰਡੇ ਇਹ ਪੁੱਠੇ ਬਣਾ ਲਏ, ਇੱਕ ਜਿਹੜੇ ਇੱਕ ਤੋਂ ਦੋ ਬਣਾਏ, ਇੱਕ ਉਹਦੇ ਵਿੱਚੋਂ ਹੋਰ ਪੁੱਠਾ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਚਾਰ ਕੁੰਡੇ ਪੁੱਠੇ ਬਣਾ ਲਏ, ਅਗਲਾ ਕੁੰਡਾ ਜਿਹੜਾ ਇਹਨਾਂ ਦੋਵਾਂ ਦਾ ਪੁੱਠਿਆਂ ਵਿੱਚ ਹੀ ਇੱਕ ਕਰ ਦੇਣਾ, ਇਹਨਾਂ ਦੋਵਾਂ ਦਾ ਇਸੇ ਤਰ੍ਹਾਂ ਇੱਕ ਕਰ ਦੇਣਾ।
ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ, ਦੋ, ਇਹ ਜਿਹੜੇ ਦੋ ਹੀ ਇੱਕ ਤੋਂ ਦੋ ਬਣਾਏ, ਇੱਕ ਨਾਲ ਦਾ ਇਹ ਤਿੰਨ ਕੁੰਡੇ ਪੁੱਠੇ ਹੋ ਗਏ। ਆਹ ਜਿਹੜਾ ਕੁੰਡਾ ਕੱਲਾ ਇੱਕ, ਇੱਕ ਨਾਲ ਦਾ ਅਗਲਾ, ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ, ਦੋ, ਦੋ ਇਹ ਇੱਕ ਜਿਹੜੇ ਇੱਕ ਤੋਂ ਦੋ ਬਣਾਏ ਸੀ, ਇੱਕ ਕੁੰਡਾ ਉਹ ਬਣਾ ਲੈਣਾ। ਤਿੰਨ ਕੁੰਡੇ ਪੁੱਠੇ ਬਣਾ ਤੇ ਦੋਵਾਂ ਦਾ ਇੱਕ ਕਰ ਦੇਣਾ। ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਮੈਂ ਕਰਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਪਹਿਲਾਂ ਤਿੰਨ ਕੁੰਡੇ ਬਣਾਏ ਸਿੱਧੇ, ਹੁਣ ਦੋ ਕੁੰਡੇ ਹੀ ਬਣਨੇ। ਇੱਕ, ਦੋ। ਇਹ ਡਿਜ਼ਾਈਨ ਜਿਹੜਾ ਇਸ ਸਾਈਡ ਨੂੰ ਇੱਧਰ ਨੂੰ ਆਉਣਾ ਵਾ। ਇਹ ਐਕਸਟਰਾ ਕੁੰਡਾ ਛੱਡ ਕੇ ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਅਗਲੇ ਕੁੰਡੇ ਤੇ ਡਿਜ਼ਾਈਨ ਬਣਨਾ ਜਿਹਦੇ ਨਾਲ ਇੱਕ ਐਕਸਟਰਾ ਕੁੰਡੇ ਨੂੰ ਘਟਾਇਆ ਸੀ। ਡਿਜ਼ਾਈਨ ਪਹਿਲੀ ਸਿਲਾਈ ਵਾਲਾ ਹੀ ਬਣਨਾ। ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਇਹ ਕੁੰਡੇ ਨੂੰ ਫਿਰ ਪਿੱਛਿਓਂ ਦੀ ਬਣਾ ਲੈਣਾ, ਇੱਕ ਕੁੰਡਾ ਸਿੱਧਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ, ਦੋ, ਦੋ ਕੁੰਡੇ ਸਿੱਧੇ। ਆਹ ਵੇਖੋ, ਇੱਥੋਂ ਪਤਾ ਲੱਗਣ ਡਿਆ ਵਾ, ਸਾਈਡ ਤੋਂ ਦੀ ਕੁੰਡੇ ਦੇ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਇਸੇ ਕੁੰਡੇ ਨੂੰ ਫਿਰ ਪਿੱਛਿਓਂ ਦੀ ਬਣਾ ਲੈਣਾ, ਇੱਕ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਵਿੱਚ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਦੋ ਕੁੰਡੇ ਸਿੱਧੇ, ਅਗਲੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਇਹਨੂੰ ਫਿਰ ਦੁਬਾਰਾ ਬਣਾ ਲੈਣਾ, ਇੱਕ ਕੁੰਡਾ ਸਿੱਧਾ। ਇਹ ਮੈਂ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਤੀਸਰੀ ਸਿਲਾਈ ਦੇ ਲਾਸਟ ਵਿੱਚ ਚਾਰ ਕੁੰਡੇ ਆ, ਦੋ ਕੁੰਡੇ ਸਿੱਧੇ ਬਣਾ ਲੈਣੇ, ਇੱਕ ਕੁੰਡੇ ਤੇ ਡਿਜ਼ਾਈਨ ਬਣ ਜਾਣਾ। ਲਾਸਟ ਵਿੱਚ ਇੱਕ ਐਕਸਟਰਾ ਕੁੰਡਾ, ਉਹਨੂੰ ਵੀ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਹੁਣ ਇਹ ਜਿਹੜੇ ਇੱਕ ਤੋਂ ਦੋ ਬਣਾਏ, ਇੱਕ ਇਹਦੇ ਨਾਲ ਦਾ ਪੁੱਠਾ ਬਣਾ ਲੈਣਾ। ਅੱਗੇ ਇਹਨਾਂ ਦੋਵਾਂ ਕੁੰਡਿਆਂ ਦਾ ਫਿਰ ਇੱਕ ਕਰਨਾ, ਇੱਕ ਐਕਸਟਰਾ ਕੁੰਡਾ, ਇੱਕ ਨਾਲ ਦੇ ਦਾ ਇੱਕ ਕਰ ਦੇਣਾ। ਅੱਗੇ ਫਿਰ ਇੱਕ, ਦੋ, ਦੋ ਕੁੰਡੇ ਪੁੱਠੇ, ਕੁੰਡੇ ਲੱਭਣ ਡਏ, ਇਹਦੇ ਨਾਲ ਦਾ ਇੱਕ ਪੁੱਠਾ ਬਣਾ ਲੈਣਾ, ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਦੁਬਾਰਾ ਫਿਰ ਇੱਕ, ਦੋ ਕੁੰਡੇ ਪੁੱਠੇ, ਇੱਕ ਨਾਲ ਦਾ ਹੋ ਗਿਆ ਤਿੰਨ, ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਚੌਥੀ ਸਿਲਾਈ ਬਣਾ ਕੇ ਪੰਜਵੀਂ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ, ਪੰਜਵੀਂ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਹੁਣ ਇੱਥੇ ਇੱਕ ਹੀ ਕੁੰਡਾ ਸਿੱਧਾ ਆਉਣਾ। ਹੁਣ ਡਿਜ਼ਾਈਨ ਇਸ ਕੁੰਡੇ ਤੇ ਬਣਨਾ, ਜਿਹਦੇ ਨਾਲ ਇਹਨੂੰ ਘਟਾਇਆ ਉੱਤੇ ਡਿਜ਼ਾਈਨ ਬਣਨਾ। ਡਿਜ਼ਾਈਨ ਉਹੀ ਬਣਨਾ ਵਾ, ਡਿਜ਼ਾਈਨ ਅੱਗੇ ਤੋਂ ਅੱਗੇ ਵੱਧਦਾ ਜਾਣਾ। ਦੋ ਕੁੰਡੇ ਸਿੱਧੇ, ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪੰਜਵੀਂ ਸਿਲਾਈ 'ਚ ਬਣਾਉਣਾ। ਇੱਕ ਕੁੰਡਾ ਸਿੱਧਾ, ਫਿਰ ਉਸੇ ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਇਹਨੂੰ ਫਿਰ ਬੈਕ ਸਾਈਡ ਤੋਂ ਦੀ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਕੁੰਡੇ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਇਹਨੂੰ ਫਿਰ ਪਿੱਛਿਓਂ ਦੀ ਬਣਾ ਲੈਣਾ, ਇੱਕ ਕੁੰਡਾ ਸਿੱਧਾ। ਇਹ ਮੈਂ ਸਾਰੀ ਪੰਜਵੀਂ ਸਿਲਾਈ ਇਸੇ ਤਰ੍ਹਾਂ ਹੀ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਪੰਜਵੀਂ ਸਿਲਾਈ ਦੇ ਲਾਸਟ ਵਿੱਚ ਪੰਜ ਕੁੰਡੇ ਆ, ਇੱਕ, ਦੋ ਕੁੰਡੇ ਸਿੱਧੇ ਬਣ ਜਾਣੇ। ਇਹ ਜਿਹੜਾ ਕੁੰਡਾ ਜਿਹਦੇ ਨਾਲ ਘਟਾਇਆ, ਇਹਦੇ ਐਕਸਟਰਾ ਇੱਕ ਲੂਪ ਬਣਾ ਲੈਣੀ, ਇਹਨੂੰ ਫਿਰ ਪਿੱਛਿਓਂ ਦੀ ਬਣਾ ਲੈਣਾ। ਲਾਸਟ ਵਿੱਚ ਦੋ ਕੁੰਡੇ ਇਹਨਾਂ ਦੋਵਾਂ ਨੂੰ ਸਿੱਧੇ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਛੇਵੀਂ ਸਿਲਾਈ ਵੀ ਬਾਕੀ ਸਿਲਾਈਆਂ ਵਾਂਗ ਹੀ ਬਣਨੀ। ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਪੁੱਠਾ ਬਣ ਗਿਆ, ਅਗਲਾ ਜਿਹੜੇ ਦੋ, ਅਗਲਾ ਵੀ ਪੁੱਠਾ ਬਣਾ ਲੈਣਾ, ਅਗਲੇ ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਛੇਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ, ਦੋ, ਅਗਲੇ ਦੋਵਾਂ ਦਾ ਇੱਕ ਕਰ ਦੇਣਾ। ਬਾਕੀ ਕੁੰਡੇ ਸਾਰੇ ਪੁੱਠੇ ਹੀ ਬਣਨੇ ਆ, ਸਿੰਗਲ ਸਿੰਗਲ। ਜਿਹੜੇ ਡਬਲ ਵਾ, ਆ ਵੇਖੋ, ਜਿਹੜੇ ਡਬਲ ਵਾ, ਜਿਹੜਾ ਇੱਕ ਕੁੰਡਾ ਵਾ ਇਹਨੂੰ ਪੁੱਠਾ ਬਣਾ ਲੈਣਾ, ਅਗਲੇ ਨੂੰ ਅਗਲੇ ਨਾਲ ਘਟਾ ਦੇਣਾ।
ਇਹ ਡਿਜ਼ਾਈਨ ਅੱਗੇ ਤੋਂ ਅੱਗੇ ਜਾਈ ਜਾਣਾ। ਇਹ ਛੇਵੀਂ ਸਿਲਾਈ ਸਾਰੀ ਮੈਂ ਇਸੇ ਤਰ੍ਹਾਂ ਬਣਾ ਕੇ ਸੱਤਵੀਂ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਛੇਵੀਂ ਸਿਲਾਈ ਕੰਪਲੀਟ ਹੋ ਗਈ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਸੱਤਵੀਂ ਸਿਲਾਈ ਵੀ ਐਕਸਟਰਾ ਕੁੰਡਾ ਲਾ ਲੈਣਾ। ਹੁਣ ਇੱਥੇ ਡਿਜ਼ਾਈਨ ਆ ਗਿਆ। ਹੁਣ ਇਹ ਲਾਸਟ ਕੁੰਡਾ ਬਚ ਗਿਆ, ਇਹਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ। ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਇਹਨੂੰ ਫਿਰ ਪਿੱਛਿਓਂ ਦੀ ਬਣਾ ਲੈਣਾ। ਅੱਗੇ ਸੈਂਟਰ ਵਿੱਚ ਹੁਣ ਤਿੰਨ ਕੁੰਡੇ ਸਿੱਧੇ ਆ ਜਾਣੇ। ਇੱਕ, ਇੱਕ, ਦੋ, ਤਿੰਨ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਸੱਤਵੀਂ ਸਿਲਾਈ 'ਚ ਬਣਾਉਣਾ। ਡਿਜ਼ਾਈਨ ਇਸ ਕੁੰਡੇ ਤੇ ਬਣਨਾ। ਹੁਣ ਸੈਂਟਰ ਵਿੱਚ ਤਿੰਨ ਕੁੰਡੇ ਸਿੱਧੇ ਆਉਣੇ, ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿੱਧਾ ਬਣਾ ਲੈਣਾ। ਇਹ ਸੱਤਵੀਂ ਸਿਲਾਈ ਵੀ ਸਾਰੀ ਇਸੇ ਤਰ੍ਹਾਂ ਹੀ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਸੱਤਵੀਂ ਸਿਲਾਈ ਦੇ ਲਾਸਟ ਵਿੱਚ ਚਾਰ ਕੁੰਡੇ, ਇਸ ਕੁੰਡੇ ਦੇ ਡਿਜ਼ਾਈਨ ਬਣ ਜਾਣਾ। ਲਾਸਟ ਵਿੱਚ ਇੱਕ, ਦੋ ਕੁੰਡੇ ਸਿੱਧੇ, ਐਕਸਟਰਾ ਕੁੰਡਾ ਵੀ ਸਿੱਧਾ। ਡਿਜ਼ਾਈਨ ਦੀਆਂ ਸੱਤ ਸਿਲਾਈਆਂ ਕੰਪਲੀਟ ਹੋ ਗਈਆਂ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ। ਅੱਠਵੀਂ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾ ਲੈਣਾ। ਇੱਕ, ਦੋ, ਦੋ ਕੁੰਡੇ ਪੁੱਠੇ, ਜਿਹੜਾ ਨਾਲ ਦਾ ਡਬਲ ਇਹਦੇ ਵਿੱਚੋਂ ਇੱਕ ਕੁੰਡਾ ਪੁੱਠਾ ਹੋਰ ਬਣਾ ਲੈਣਾ। ਤਿੰਨ ਕੁੰਡੇ ਹੋ ਗਏ, ਦੋਵਾਂ ਦਾ ਇੱਕ ਕਰ ਦੇਣਾ। ਅੱਠਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਦੁਬਾਰਾ ਫਿਰ ਇੱਕ, ਦੋ, ਜਿਹੜਾ ਡਬਲ ਵਾ ਇੱਕ, ਉਹ ਤਿੰਨ, ਤਿੰਨ ਕੁੰਡੇ ਇਹ ਹੋ ਗਏ, ਦੋਵਾਂ ਦਾ ਇੱਕ ਕਰਤਾ, ਇਹ ਚਾਰ ਹੋ ਗਏ। ਇਹ ਚੌਵਾਂ ਕੁੰਡਿਆਂ ਦਾ ਇਹ ਚਾਰ ਕੁੰਡੇ ਹੋ ਗਏ। ਇੱਕ, ਦੋ, ਤਿੰਨ ਕੁੰਡੇ ਪੁੱਠੇ, ਦੋਵਾਂ ਦਾ ਇੱਕ ਕਰ ਦੇਣਾ। ਇਹ ਮੈਂ ਅੱਠਵੀਂ ਸਿਲਾਈ ਬਣਾ ਕੇ ਇਹਦੇ ਲਾਸਟ ਤੇ ਤੁਹਾਨੂੰ ਦਿਖਾਉਣੀ। ਅੱਠਵੀਂ ਸਿਲਾਈ ਦੇ ਲਾਸਟ ਵਿੱਚ ਇਹ ਡਬਲ ਕੁੰਡਾ ਵਾ, ਇਹ ਵੀ ਪੁੱਠਾ ਬਣਾ ਲੈਣਾ। ਲਾਸਟ ਵਿੱਚ ਦੋ ਕੁੰਡੇ ਰਹਿ ਗਏ, ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀਆਂ ਅੱਠ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਦਾ ਜਾਣਾ। ਇਹ ਸਾਫ਼ ਪਤਾ ਲੱਗਦਾ ਕਿ ਕਿਹੜੇ ਕੁੰਡੇ ਨੂੰ ਕਿਹੜੇ ਨਾਲ ਕਟਾਉਣਾ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਣਾ। ਹੁਣ ਫਿਰ ਤੁਸੀਂ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ, ਐਕਸਟਰਾ ਕੁੰਡਾ ਲਾ ਲੈਣਾ, ਤਿੰਨ ਕੁੰਡੇ ਸਿੱਧੇ, ਚੌਥੇ ਕੁੰਡੇ ਤੇ ਡਿਜ਼ਾਈਨ ਬਣਨਾ।
ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ, ਵੇਖਣ ਵਿੱਚ ਔਖਾ, ਬਣਾਉਣ ਵਿੱਚ ਬਹੁਤ ਹੀ ਸੌਖਾ ਇਹ ਡਿਜ਼ਾਈਨ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.